ਬਰਨਾਲਾ ਪੁਲਿਸ ਨੇ ਇੱਕ ਹਨੀ ਟਰੈਪ ਗਰੋਹ ਦਾ ਪਰਦਾਫਾਸ਼ ਕਰਕੇ ਉਸ ਦੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਹੈ। ਜਾਣਕਾਰੀ ਅਨੁਸਾਰ ਇਹ ਗਰੋਹ ਪਹਿਲਾਂ ਲੋਕਾਂ ਨਾਲ ਦੋਸਤੀ ਕਰਦਾ ਸੀ, ਫਿਰ ਉਹਨਾਂ ਨੂੰ ਮਿਲਣ ਲਈ ਬੁਲਾਉਂਦਾ ਸੀ ਅਤੇ ਉੱਥੇ ਉਹਨਾਂ ਦੀਆਂ ਅਸ਼ਲੀਲ ਵੀਡੀਓ ਬਣਾ ਕੇ ਬਲੈਕਮੇਲ ਰਾਹੀਂ ਫਿਰੌਤੀ ਦੀ ਮੰਗ ਕਰਦਾ ਸੀ। ਪੁਲਿਸ ਵੱਲੋਂ ਕੀਤੀ ਗਈ ਇਹ ਕਾਰਵਾਈ ਅਜਿਹੇ ਅਪਰਾਧਾਂ ਨੂੰ ਰੋਕਣ ਲਈ ਮਹੱਤਵਪੂਰਨ ਹੈ ਅਤੇ ਇਹ ਦਰਸਾਉਂਦੀ ਹੈ ਕਿ ਕਿਵੇਂ ਇਹ ਗਿਰੋਹ ਲੋਕਾਂ ਨੂੰ ਨਿਸ਼ਾਨਾ ਬਣਾਉਂਦੇ ਹਨ। ਲੋਕਾਂ ਲਈ ਇਹ ਬਹੁਤ ਜ਼ਰੂਰੀ ਹੈ ਕਿ ਉਹ ਆਨਲਾਈਨ ਜਾਂ ਆਫਲਾਈਨ ਅਣਜਾਣ ਵਿਅਕਤੀਆਂ ਨਾਲ ਸੰਪਰਕ ਬਣਾਉਣ ਅਤੇ ਮਿਲਣ ਵੇਲੇ ਪੂਰੀ ਸਾਵਧਾਨੀ ਵਰਤਣ।
ਕੱਲ ਮਿਤੀ ਚੌਦਾਂ ਪੰਜ ਪੱਚੀ ਨੂੰ ਬਲਵਿੰਦਰ ਸਿੰਘ ਪੁੱਤਰ ਗੁਰਮੀਤ ਸਿੰਘ ਵਾਸੀ ਖੁੱਡੀ ਕਲਾਂ ਦੇ ਬਿਆਨ ਤੇ ਹਨੀ ਟਰੈਪ ਲਾਉਣ ਵਾਲੇ ਗਰੋਹ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਹਦੇ ਵਿੱਚ ਹਰਪ੍ਰੀਤ ਸਿੰਘ ਹੈ, ਹਰਜਿੰਦਰ ਸਿੰਘ ਹੈ ਤੇ ਜਸਵੀਰ ਕੌਰ ਹੈ, ਚੌਥਾ ਇਹਨਾਂ ਨਾਲ ਦੀਪ ਸਿੰਘ ਹੈ।
ਜੀ। ਜੀ। ਸ਼ਿਕਾਇਤਕਰਤਾ ਨੇ ਕੀ ਸ਼ਿਕਾਇਤ ਦਿੱਤੀ ਸੀ?
ਸ਼ਿਕਾਇਤਕਰਤਾ ਨੇ ਸ਼ਿਕਾਇਤ ਕੀਤੀ ਸੀ ਵੀ ਮੈਨੂੰ ਇਹਨਾਂ ਨੇ ਫੋਨ ਤੇ ਬੁਲਾ ਕੇ ਬਹਿਕਾਵੇ ਵਿੱਚ ਲੈ ਲਿਆ। ਇਹ ਔਰਤ ਕਹਿੰਦੀ ਮੈਂ ਇਕੱਲੀ ਘਰੇ ਆ, ਤੁਸੀਂ ਆ ਜਾਓ, ਤਾਂ ਮੈਂ ਘਰੇ ਆ ਗਿਆ ਸੀ। ਉਸ ਸਮੇਂ ਇਕੱਲੀ ਘਰੇ ਸੀ, ਮੈਨੂੰ ਘਰੇ ਬਿਠਾ ਕੇ ਪਾਣੀ ਧਾਣੀ ਦਾ ਗਲਾਸ ਦੇਣ ਲੱਗੀ ਪਾਣੀ ਦਾ। ਉਸ ਤੋਂ ਬਾਅਦ ਮੌਕੇ ਦੀ ਫਿਰ ਤਿੰਨ ਬੰਦੇ ਜਵਾਨ ਘਰੇ ਆਏ, ਜਿਨ੍ਹਾਂ ਨੇ ਉਹਨੂੰ ਉੱਥੇ ਡਰਾਵਾ ਡਰਾਉਣ ਲੱਗ ਧਮਕਾਉਣ ਲੱਗ ਪਏ ਤੇ ਉਹਦਾ ਮੋਬਾਈਲ ਖੋਹ ਲਿਆ ਤੇ ਉਹਦੀ ਜਦੋਂ ਇਹ ਫੋਟੋ ਫਾਟੋ ਤੇ ਮੂਵੀ ਮਾਵੀ ਬਣਾਉਣ ਲੱਗੇ ਤਾਂ ਉਹ ਉੱਥੋਂ ਛੁਡਾ ਕੇ ਉਹਨਾਂ ਤੋਂ ਭੱਜ ਗਿਆ।
ਜੀ। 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 ਉਹ ਇਹਨਾਂ ਤੋਂ ਕਿ ਆਪਣੇ ਸ਼ਿਕਾਇਤਕਰਤਾ ਤੋਂ ਕਿੰਨੇ ਪੈਸੇ ਦੀ ਮੰਗ ਕਰਦੇ ਸੀ?
ਇਹ ਤੋਂ ਅਜੇ ਮੰਗ ਹੀ ਕੀਤੀ ਸੀ, ਇਹਨੇ ਦੱਸਿਆ ਨਹੀਂ ਕਿੰਨੇ ਕੀਤੀ, ਇਹ ਨਹੀਂ ਦੱਸਿਆ ਕਿ ਮੈਂ ਤੋਂ ਪੈਸੇ ਮੈਂ ਤੋਂ ਮੰਗ ਹੀ ਕੀਤੀ ਕਰ ਹੀ ਰਹੇ ਜੀ, ਮੈਂ ਭੱਜ ਗਿਆ ਜੀ।
ਅੱਛਾ।
ਠੀਕ ਹੈ ਜੀ,
ਅੱਛਾ, ਤੇ ਜਾਣੀ ਕਿ ਉਹਦੀ ਗਰੋਹ ਦੀ ਚੁੰਗਲ ਚੋਂ ਆਪ ਜਾਨ ਛੁਡਾ ਕੇ ਭੱਜ ਲਿਆ।
ਜਾਨ ਛੁਡਾ ਕੇ ਭੱਜ ਗਿਆ। ਠੀਕ ਹੈ, ਉਸ ਤੋਂ ਬਾਅਦ ਸਾਡੇ ਕੋਲ ਇਹਨਾਂ ਮੁਕੱਦਮਾ ਦਰਜ ਕਰਾਇਆ।
ਅੱਛਾ। ਜੀ।
ਠੀਕ ਹੈ ਜੀ।
ਤੇ ਪੜਤਾਲ ਚ ਆਇਆ ਉਹ ਵੀ ਹੋਰ ਕਿੰਨੇ ਕੁ ਬੰਦਿਆਂ ਨੂੰ ਬਲੈਕਮੇਲ ਕਰ ਚੁੱਕੇ?
ਹੋਰ ਅਜੇ ਅਸੀਂ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ, ਜੇ ਕੋਈ ਇਹੋ ਜਿਹੀ ਗੱਲ ਹੋਰ ਆਉਂਦੀ ਹੈ, ਹੋਰ ਨਾ ਵੀ ਕੀਤਾ ਤਾਂ ਤਫਤੀਸ਼ ਦੌਰਾਨ ਇਹ ਅਮਲ ਵਿੱਚ ਲਿਆਂਦੀ ਜਾਵੇ।
ਇਹਨਾਂ ਨੂੰ ਮਾਣਯੋਗ ਅਦਾਲਤ 'ਚ ਪੇਸ਼ ਕੀਤਾ ਜੀ?
ਹਾਂਜੀ,
ਮਾਣਯੋਗ ਅਦਾਲਤ 'ਚ ਪੇਸ਼ ਕੀਤਾ ਜੀ ਜਾਂ?
ਨਹੀਂ ਅਸੀਂ ਅੱਜ ਕਰਾਂਗੇ, ਇਹ ਤਾਂ ਕੱਲ੍ਹ ਗ੍ਰਿਫਤਾਰ, ਰਾਤੀ ਪਾਈਏ ਗ੍ਰਿਫਤਾਰ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਅੱਜ ਪੁਲਿਸ ਰਿਮਾਂਡ ਲਵਾਂਗੇ?
ਉਹ ਦੇਖਦੇ ਹਾਂ ਜੀ ਅੱਜ ਦੇਖਦੇ।
ਅੱਛਾ, ਕਿਹੜੇ ਕਿਹੜੇ ਬੰਦੇ ਅ, ਦੋਸ਼ੀ ਪਕੜੇ ਗਏ ਨੇ?
ਇਹ ਦੋਸ਼ੀ ਬੜੇ ਜੀ ਹਰਪ੍ਰੀਤ ਸਿੰਘ ਪੁੱਤਰ ਜਸਵੰਤ ਸਿੰਘ, ਜਸਵੀਰ ਕੌਰ ਪਤਨੀ ਨਛੱਤਰ ਸਿੰਘ ਤੇ ਹਰਜਿੰਦਰ ਸਿੰਘ ਪੁੱਤਰ ਜਸਵੰਤ ਸਿੰਘ ਵਾਸੀ ਹੈ ਬਰਨਾਲੇ ਦੇ ਸੇਖਾ ਰੋਡ ਦੇ।
ਹਾਂਜੀ। ਹੂੰ।
ਇਹ 'ਚ ਕੌਣ ਬੰਦਾ ਰਹਿੰਦਾ ਜੀ?